ਓਅੰਕਾਰ ਸਤਿਗੁਰ ਪ੍ਰਸਾਦਿ।
ਇੱਕ ਓਅੰਕਾਰ।
ਇੱਕ ਓਅੰਕਾਰ।
ਸਤਿਗੁਰ ਪ੍ਰਸਾਦਿ।
ਸਤਿਗੁਰ ਪ੍ਰਸਾਦਿ।
ਹਾਂਜੀ।
ਰਾਗ ਸ੍ਰੀ ਰਾਗ ਮਹਲਾ ਪਹਿਲਾ।
ਦੇਖੋ, ਪੱਪਾ ਹਾਹੇ ਸਿਹਾਰੀ, ਲੱਲੇ ਨੂੰ ਕੰਨਾ, ਪਹਿਲਾ ਲਿਖਿਆ ਹੋਇਆ ਨਾਲ, ਪਰ ਨਾਲ ਇੱਕ ਵੀ ਲਿਖਿਆ ਹੋਇਆ। ਇਹਦਾ ਮਤਲਬ ਇਹ ਹੈ ਭਈ ਇਸ ਇੱਕ ਨੂੰ ਇੱਕ ਨਹੀਂ ਕਹਿਣਾ ਹੈ, ਪਹਿਲਾ ਕਹਿਣਾ।
ਪਹਿਲਾ।
ਠੀਕ ਹੈ ਨਾ? ਰਾਗ ਕਿਹੜਾ ਰਾਗ ਹੈ? ਸ਼੍ਰੀ ਰਾਗ।
ਸ੍ਰੀ ਰਾਗ।
ਮਹੱਲਾ ਪਹਿਲਾ ਮਤਲਬ ਪਹਿਲੇ ਸਤਿਗੁਰ ਦੀ ਬਾਣੀ। ਹੁਣ ਪਹਿਲਾ ਪੰਜਾਬੀ 'ਚ ਵੀ ਲਿਖਿਆ ਹੋਇਆ ਮਹਾਰਾਜ ਨੇ ਗੁਰਮੁਖੀ ਵਿੱਚ, ਤੇ ਇੱਕ ਵੀ ਪਾਇਆ ਹੋਇਆ ਨਾਲ। ਹੁਣ ਇਹਨੂੰ ਪਹਿਲਾ ਪਹਿਲਾ ਦੋ ਵਾਰ ਨਹੀਂ ਪੜ੍ਹਨਾ, ਪਹਿਲਾ ਹੀ ਪੜ੍ਹਨਾ ਹੈ। ਰਾਗ ਸ਼੍ਰੀ ਰਾਗ ਮਹੱਲਾ ਪਹਿਲਾ। ਘਰ ਹਾਂ, ਘਰ ਨੂੰ ਵੀ ਪਹਿਲਾ ਹੀ ਕਹਿਣਾ।
ਪਹਿਲਾ।
ਹਾਂਜੀ।
ਮੋਤੀ ਤਾਂ ਮੰਦਰ ਊਸਰਹਿ।
ਊਸਰਹਿ।
ਮੋਤੀ ਤਾਂ ਮੰਦਰ ਊਸਰਹਿ, ਰਤਨੀ ਤਾਂ ਹੋਹੁ ਜੜਾਉ।
ਹੋਹਿ, ਹੋਹਿ।
ਹੋਹਿ ਜੜਾਉ।
ਹਾਂ, ਮੋਤੀ ਤਾਂ ਮੰਦਰ ਊਸਰਹਿ, ਮੇਰੇ ਵਾਸਤੇ ਜੇ ਸਤਿਗੁਰੂ ਪਾਤਸ਼ਾਹ ਕਹਿੰਦੇ ਨਾ, ਮੋਤੀ ਘਰ ਮੇਰਾ, ਮੰਦਰ ਕਹਿੰਦੇ ਘਰ ਨੂੰ, ਇਹੋ ਜਿਹਾ ਘਰ ਬਣ ਜਾਵੇ ਵੀ ਜਿਹੜਾ ਮੋਤੀਆਂ ਨਾਲ ਜੜਿਆ ਹੋਵੇ, ਹੈ ਨਾ, ਸੋਹਣੇ ਮੋਤੀ ਲੱਗੇ ਹੋਣ, ਬਹੁਤ ਸੋਹਣਾ ਬਣਿਆ ਹੋਵੇ।
ਕਸਤੂਰ।
ਰਤਨੀ ਤਾਂ ਹੋਹਿ ਜੜਾਉ, ਉੱਥੇ ਰਤਨ ਜੜੇ ਹੋਣ, ਹੈ ਨਾ। ਹਾਂਜੀ।
ਕਸਤੂਰ ਕੰਗੂ ਅਗਰ।
ਕੰਗੂ ਨਹੀਂ ਹੈ, ਕੱਕੇ ਨੂੰ ਔਂਕੜ, ਅੱਪੜ ਟਿੱਪੀ ਬਣਾ, ਕੁੰਗੂ।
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 ਹਾਂਜੀ।
ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਮਤ ਦੇਖ ਭੂਲਾ ਬਿਸਰਹਿ, ਤੇਰਾ ਚਿਤ ਨ ਆਵੈ ਨਾਉ।
ਕਸਤੂਰ ਕੁੰਗੂ, ਕੁੰਗੂ ਕਹਿੰਦੇ ਕੇਸਰ ਨੂੰ, ਕਸਤੂਰੀ, ਕੁੰਗੂ ਕੇਸਰ, ਅਗਰ, ਇਹ ਵੀ ਜਿਹਨੂੰ ਅਗਰ ਨੇ ਇੱਕ ਕਿਸਮ ਦੀ ਖੂਬਸੂਰਤ ਲੱਕੜੀ ਹੁੰਦੀ ਹੈ ਨਾ। ਚੰਦਨ, ਚੰਦਨ ਦਾ ਇੱਕ ਸੋਹਣਾ ਦਰਖਤ ਕਹਿ ਲਓ, ਬਹੁਤ ਵਧੀਆ ਚੰਦਨ। ਲੀਪ ਆਵੈ ਚਾਉ, ਮੇਰੇ ਘਰ ਜਿਹੜਾ ਮੈਨੂੰ ਮਹਾਰਾਜ ਨੇ ਬਖਸ਼ਿਆ ਹੈ ਨਾ, ਮੋਤੀਆਂ ਨਾਲ ਜੜਿਆ ਹੋਵੇ, ਠੀਕ ਹੈ ਨਾ, ਰਤਨ ਉਹਨੂੰ ਜੜੇ ਹੋਏ ਹੋਣ, ਮੋਤੀਆਂ ਜਿਹੜਾ ਮੋਤੀਆਂ ਦਾ ਉਸਰਿਆ ਹੋਵੇ, ਫਿਰ ਉਹਦੇ ਤੇ ਕਸਤੂਰ ਦਾ, ਕੁੰਗੂ ਦਾ, ਚੰਦਨ ਦਾ ਲੇਪ ਕੀਤਾ ਹੋਵੇ, ਲੀਪ ਆਵੈ ਚਾਉ। ਤੇ ਫਿਰ ਇਹ ਖੂਬਸੂਰਤ ਚੀਜ਼ਾਂ ਜਿਹੜੀਆਂ ਸੁਗੰਧੀਆਂ ਚੀਜ਼ਾਂ ਇਹਨਾਂ ਨੂੰ ਲਿਪ ਕੇ ਘਰ ਨੂੰ ਸੋਹਣਾ ਬਣਾ ਕੇ ਦੇਖ ਦੇਖ ਕੇ ਮੇਰੇ ਮਨ ਵਿੱਚ ਚਾਅ ਆਵੇ, ਖੁਸ਼ੀ ਹੋਵੇ, ਹੈ ਨਾ। ਘਰ ਹੀ ਦੇਖੀਆਂ, ਵਾਹ ਕਿੰਨਾ ਸੋਹਣਾ ਬਣ ਗਿਆ, ਕਿੰਨੀ ਸੋਹਣੀ ਸੁਗੰਧੀ ਹੈ, ਘਰ ਦੇ ਵਿੱਚ ਚੰਗੀ ਤਰ੍ਹਾਂ ਰੁੱਝਿਆ ਹੋਇਆ ਹੋਵਾ, ਹੈ ਨਾ। ਹਾਂਜੀ।
ਹਰਿ ਬਿਨੁ ਜੀਉ ਜਲ ਬਲ।
ਹਾਂ, ਪਹਿਲੇ ਤੇ ਹੈ ਮਤ ਦੇਖ ਭੂਲਾਂ ਵਿਸਰੈ। ਭੂਲਾਂ ਸ਼ਬਦ ਕਹਿਣਾ, ਭੂਲਾਂ ਮਤਲਬ ਹੈ ਵੀ ਮੈਂ ਭੁੱਲਾਂ। ਇਹ ਪ੍ਰਮਾਤਮਾ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਇਸ ਘਰ ਨੂੰ ਦੇਖ ਕੇ ਮਤਾਂ ਹੀ ਤੈਨੂੰ ਕਿਤੇ ਭੁੱਲ ਜਾਵਾਂ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਕਿਤੇ ਐਸਾ ਨਾ ਹੋਵੇ ਤੇਰਾ ਨਾਮ ਚੇਤੇ ਹੀ ਨਾ ਆਵੇ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਤੂੰ ਮੈਨੂੰ ਯਾਦ ਰਵੇ। ਹਾਂਜੀ।
ਹਰਿ ਬਿਨੁ ਜੀਉ ਜਲ ਬਲਿ ਜਾਉ।
ਜਲ ਵਲ ਜਾਓ, ਹਰੀ ਦੇ ਨਾਮ ਤੋਂ ਮੇਰੀ ਜਿੰਦ ਸੜ ਜਾਵੇ, ਮੇਰਾ ਜੀ ਸੜ ਜਾਵੇ ਨਾ।
ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ।
ਮੈਂ ਆਪਣੇ ਗੁਰੂ ਨੂੰ ਪੁੱਛ ਕੇ ਦੇਖੀ ਇਹ ਗੱਲ ਕਿ ਗੁਰੂ ਤੇ ਪ੍ਰਮਾਤਮਾ ਤੇ ਬਿਨਾਂ ਹੋਰ ਕੋਈ ਥਾਂ ਨਹੀਂ ਹੈ ਜਿੱਥੇ ਸ਼ਾਂਤੀ ਮਿਲੇ, ਜਿੱਥੇ ਟਿਕਾਅ ਮਿਲੇ, ਤੇ ਮੈਨੂੰ ਹੋਰ ਕੋਈ ਹੁਣ ਰੱਬ ਤੋਂ ਬਿਨਾਂ ਟਿਕਾਣਾ ਹੀ ਨਹੀਂ ਹੈ। ਹਾਂਜੀ।
ਰਹਾਉ।